ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ, ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ। ਜਦੋਂ ਮਾਂ ਦੇ ਗਰਭ ਵਿੱਚ ਆਇਆ ਸੀ, ਜਦੋਂ ਮਾਂ ਦੇ ਗਰਭ ਵਿੱਚ ਆਇਆ ਸੀ, ਤੈਨੂੰ ਉਲਟਾ ਕਰ ਲਟਕਾਇਆ ਸੀ, ਤੈਨੂੰ ਉਲਟਾ ਕਰ ਲਟਕਾਇਆ ਸੀ। ਹੱਥ ਜੋੜ ਜੋੜ ਅਰਜ਼ਾਂ ਗੁਜ਼ਾਰਦਾ, ਹੱਥ ਜੋੜ ਜੋੜ ਅਰਜ਼ਾਂ ਗੁਜ਼ਾਰਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ। ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ, ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ। ਹੋਇਆ ਹੁਕਮ ਤੇ ਆਇਆ ਜਦੋਂ ਬਾਹਰ ਸੀ, ਹੋਇਆ ਹੁਕਮ ਤੇ ਆਇਆ ਜਦੋਂ ਬਾਹਰ ਸੀ, ਅੱਖਾਂ ਖੋਲ੍ਹੀਆਂ ਤੇ ਵੇਖਿਆ ਸੰਸਾਰ ਸੀ, ਅੱਖਾਂ ਖੋਲ੍ਹੀਆਂ ਤੇ ਵੇਖਿਆ ਸੰਸਾਰ ਸੀ। ਝੂਠ ਬੋਲ ਬੋਲ ਜੇਰਾ ਨੀ ਰੱਬ ਦਾ, ਝੂਠ ਬੋਲ ਬੋਲ ਜੇਰਾ ਨੀ ਘਬਰਾਉਂਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ। ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ, ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ।
ਬੀਤਿਆ ਬਚਪਨ ਹੋਇਆ ਜਵਾਨ ਸੀ, ਬੀਤਿਆ ਬਚਪਨ ਤੇ ਹੋਇਆ ਜਵਾਨ ਸੀ। ਕਰਦਾ ਧੀਆਂ ਪੁੱਤਰਾਂ ਦਾ ਗੁਮਾਨ ਸੀ, ਕਰਦਾ ਧੀਆਂ ਪੁੱਤਰਾਂ ਦਾ ਗੁਮਾਨ ਸੀ। ਝੂਠ ਬੋਲਦਾ ਤੇ ਜੇਰਾ ਨੀ ਘਬਰਾਵਦਾ, ਝੂਠ ਬੋਲਦਾ ਤੇ ਜੇਰਾ ਨੀ ਘਬਰਾਵਦਾ। ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ। ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ, ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ। ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ। ਹੋਇਆ ਬੁੱਢਾ ਤੇ ਬੋਲਦਾ ਗੁਮਾਨ ਸੀ, ਹੋਇਆ ਬੁੱਢਾ ਤੇ ਕਰਦਾ ਸਵਾਲ ਸੀ। ਹੋਇਆ ਬੁੱਢਾ ਤੇ ਕਰਦਾ ਸਵਾਲ ਸੀ। ਤੇਰੇ ਆਣ ਦਾ ਨਾ ਪੁੱਛੇ ਕੋਈ ਹਾਲ ਸੀ, ਤੇਰੇ ਆਣ ਦਾ ਨਾ ਪੁੱਛੇ ਕੋਈ ਹਾਲ ਸੀ। ਮੰਗੇ ਮਾਫੀਆਂ ਤੇ ਕਰਦਾ ਸਵਾਲ ਸੀ। ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ, ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ। ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ, ਕਿੰਨਾ ਕੀਮਤੀ ਹੈ ਚੋਲਾ ਇਨਸਾਨ ਦਾ। ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ, ਬੰਦਾ ਜਾਣ ਦਾ ਹੋਇਆ ਵੀ ਨਹੀਂ ਜਾਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।